ਜਗਰਾਉਂ ਦੇ ਸ਼ਾਸਤਰੀ ਨਗਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਹਵਾਲਾ ਰਾਸ਼ੀ ਨੂੰ ਲੈ ਕੇ S T F ਦੀ ਟੀਮ ਨੇ ਰੇਡ ਕੀਤੀ ਹੈ। ਦੱਸ ਦਈਏ ਕਿ S T F ਦੀ ਟੀਮ ਨੂੰ ਸੂਚਨਾ ਮਿਲੀ ਸੀ ਕਿ ਨਾਮੀ ਸੁਨਿਆਰਿਆਂ ਦੀ ਕਰੋੜਾਂ ਦੀ Black Money ਨੂੰ ਹਵਾਲਾ ਰਾਸ਼ੀ ਦੇ ਜ਼ਰੀਏ ਵਿਦੇਸ਼ ਭੇਜਣ ਦਾ ਕੰਮ ਹੋ ਰਿਹਾ ਹੈ। ਟੀਮ ਨੂੰ ਪਤਾ ਲੱਗਿਆ ਹੈ ਜਗਰਾਉਂ ਦੇ ਹਵਾਲਾ ਕਿੰਗ ਦੀ ਲੁਧਿਆਣਾ ਰੋਡ ਤੇ ਫੈਕਟਰੀ ਅਤੇ ਇੱਕ ਦੁਕਾਨ ਹੈ। S T F ਦੀ ਟੀਮ ਨੇ ਕਾਰੋਬਾਰੀ ਦੇ ਮੁਨੀਮ ਦਾ ਪਿੱਛਾ ਕਰਦੇ ਹੋਏ ਛਾਪੇਮਾਰੀ ਕੀਤੀ।
ਕੀ ਗੱਲ ਹੋਈ ਰਾਜੇ ਇੱਥੇ?
ਤੁਸੀਂ ਮੈਂ ਤੁਹਾਨੂੰ ਪਤਾ ਵੀ ਕਿਉਂ ਖੜੇ ਹੋ, ਕਿਉਂ ਮਹੱਲੇ ਵਾਲਿਆਂ ਨੂੰ ਪਰੇਸ਼ਾਨ ਕਰਦੇ ਪਏ ਹੋ। ਇਸ ਇਸ ਘਰ ਦੇ ਵਿੱਚ ਰਜਿਸਟ੍ਰੇਸ਼ਨ ਚੱਲਦੀ ਪਈ ਹੈ, ਸਾਰੇ ਮੁਲਾਜ਼ਮ ਅੰਦਰ ਹੈ, ਕੁਛ ਮੁਲਾਜ਼ਮ ਮੇਰੇ ਭਾਈ ਸਾਹਿਬ ਅੰਦਰ ਬਾਹਰ ਖੜੇ ਹੈ। ਤੁਸੀਂ ਕਿਉਂ ਨਹੀਂ ਅੰਦਰ ਜਾਂਦੇ ਪਏ? ਮੈਨੂੰ ਇਸ ਗੱਲ ਦਾ ਕਾਰਨ ਦੱਸੋਗੇ? ਦੱਸੋ, ਪ੍ਰੈਸ ਰਿਪੋਰਟਰ ਸਾਰੀ ਖੜੀ ਹੈ, ਕਿਉਂ ਦੱਸੋ ਮੈਨੂੰ।
ਇੱਕ ਮਿੰਟ ਖੜ ਜਾ।
ਹਾਂਜੀ ਵੀਰ ਜੀ, ਭਾਈ ਸਾਹਿਬ,
ਇੱਕ ਮਿੰਟ ਭਾਜੀ, ਭਾਜੀ ਗੱਲ ਕੀ ਹੋਈ ਸਾਰੀ ਇਹ ਦੱਸੋ।
ਭਾਈ ਇਹ ਮੈਨੂੰ ਦੱਸੋ ਵੀ ਅੰਦਰ ਕੀ ਹੋਇਆ ਵਾ? ਤੁਸੀਂ ਕਹਿੰਦੇ ਅੰਦਰ ਚਿੱਟਾ ਵਾ, ਚਿੱਟੇ ਵਾਲੇ ਬੰਦੇ ਹੈ ਚ ਨਹੀਂ ਹੈ? ਵੀ ਅੰਦਰ ਗਏ ਚ ਨਹੀਂ ਗਏ ਬੰਦੇ? ਸਾਰੇ ਐਸਐਚਓ ਵੀ ਜੋ ਵੀ ਆ ਆਪਣੇ ਗਏ ਹੈ। ਤੁਸੀਂ ਆਪ ਮੇਰੇ ਬਾਈ ਜੀ ਇੱਧਰ ਕੈਮਰਾ ਘੁਮਾਓ।
ਘੁਮਾਤਾ ਜੀ, ਘੁਮਾਤਾ।
ਇੱਧਰ ਆਪਣੇ ਬਾਈ ਜੀ ਖੜੇ ਨੇ, ਮੇਰੇ ਮੁਲਾਜ਼ਮ ਜੀ ਖੜੇ ਨੇ, ਮੇਰੇ ਭਾਈ ਸਾਹਿਬ ਖੜੇ ਨੇ। ਇਹ ਤੂੰ ਸਾਰਿਆਂ ਨੂੰ ਤੁਸੀਂ ਬਾਹਰ ਖੜਾਏ ਹੋਇਆ ਵੀ ਕਿਉਂ ਨਹੀਂ ਅੰਦਰ ਜਾਂਦੇ ਪਏ?
ਅੰਦਰ ਤੁਹਾਨੂੰ ਕੀ ਲੱਗਦਾ ਅੰਦਰ ਕੀ ਹੈ ਜੀ?
ਅੰਦਰ ਬਾਈ ਜੀ ਮੈਨੂੰ ਸਾਰਾ ਪਤਾ ਵੀ ਕਿਉਂ ਨਹੀਂ ਹੈਗਾ। ਤੁਸੀਂ ਸਾਰੇ ਬਾਹਰ ਖੜੇ ਆ, ਤੁਸੀਂ ਚੁੱਪ ਚੁੱਪ ਤੇ ਉਂਗਲਾਂ ਦੇ ਮੂੰਹ ਤੇ ਹੱਥ ਰੱਖ ਖੜੇ, ਕਿਉਂ ਨਹੀਂ ਜਾਂਦੇ ਪਏ?
ਵਜ੍ਹਾ ਕੀ ਹੈ ਜੀ ਅੰਦਰ ਦੱਸੋ।
ਵਜ੍ਹਾ ਤੁਸੀਂ ਦੱਸੋ ਨਾ, ਤੁਸੀਂ ਪ੍ਰੈਸ ਰਿਪੋਰਟਰ ਖੜ ਸਾਰੇ ਖੜੇ ਹੋ, ਤੁਹਾਨੂੰ ਕਿਉਂ ਨਹੀਂ ਪਤਾ? ਕਿਉਂ ਨਹੀਂ ਪਤਾ?
ਅਸੀਂ ਤਾਂ ਅਸੀਂ ਤਾਂ ਸਰ ਇੱਥੇ ਅ, ਵਾਰਦਾਤ ਹੋਣ ਦਾ ਪਤਾ ਲੱਗਿਆ ਸਾਨੂੰ, ਅਸੀਂ ਆ ਗਏ।
ਬਾਹਰ ਦਾ ਪਤਾ, ਬਾਹਰ ਦਾ ਤਾਂ ਅੰਦਰ ਜਾਓ ਨਾ, ਬਾਹਰ ਦਾ ਤਾਂ ਅੰਦਰ ਪਤਾ ਲੱਗਣੀ ਹੈ ਤੁਹਾਨੂੰ, ਬਾਹਰ ਬਾਹਰ ਨਹੀਂ ਪਤਾ ਲੱਗਣੀ ਗਲੀ ਦੇ ਵਿੱਚ।
ਤੁਹਾਨੂੰ ਪਤਾ ਤੁਹਾਨੂੰ ਪਤਾ ਕੀ ਹੈ ਜੀ?
ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਵੀ ਤੁਹਾਨੂੰ ਦੇਖਿਆ ਵੀ ਕੀ ਹੈ ਕੀ ਨਹੀਂ, ਵੀ ਕੱਲ ਨੂੰ ਕੋਈ ਅੰਦਰ ਬੰਦਾ ਮਾਰ ਕੇ ਆ ਜਾਂ ਫੇਰ।
ਨਹੀਂ ਸਰ, ਇਦਾਂ ਨਹੀਂ ਹੁੰਦਾ ਵੀ ਜੇ ਤੁਹਾਨੂੰ ਕੁਝ ਪਤਾ ਤਾਂ ਦੱਸੋ ਵੀ ਇੱਥੇ ਕੁਝ ਗਲਤ ਹੁੰਦਾ,
ਨਹੀਂ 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 ਜੈਨ ਸਾਹਿਬ ਐ ਨਹੀਂ, ਜੈਨ ਸਾਹਿਬ ਐ ਨਹੀਂ ਹੁੰਦਾ, ਜੈਨ ਸਾਹਿਬ ਐ ਨਹੀਂ ਹੈ।
ਇੱਥੇ ਕੁਝ ਗਲਤ ਹੋ ਰਿਹਾ, ਇੱਥੇ ਕੁਝ ਗਲਤ ਹੋ ਰਿਹਾ ਜੀ।
ਗਲਤ ਹੋ ਰਿਹਾ ਫਿਰ ਤੁਹਾਨੂੰ ਵੀ ਪਤਾ ਹੀ ਆ ਵੀ ਤੁਸੀਂ ਇਕੱਠੇ ਹੋਏ ਹੋ। ਤੁਹਾਨੂੰ ਡੇਢ ਘੰਟਾ ਹੋ ਗਿਆ ਮੈਂ ਉੱਥੋਂ ਦੇਖੀ ਜਾਂਦਾ ਵਾ ਤੁਹਾਨੂੰ ਸਾਰਿਆਂ ਨੂੰ, ਫਿਰ ਤੁਹਾਨੂੰ ਨਹੀਂ ਪਤਾ? ਬੋਲੋ, ਤੁਹਾਨੂੰ ਨਹੀਂ ਪਤਾ?
ਅੱਜ ਤਾਂ ਸਰ ਡ- ਅ, ਡਿਪਟੀ ਸਾਹਿਬ ਗਏ ਹੋਏ ਆ, ਡੀਐਸਪੀ ਸਾਹਿਬ ਗਏ ਹੋਏ ਆ।
ਡਿਪਟੀ ਸਾਹਿਬ ਗਏ ਹੋਏ ਆ, ਜੀ ਆਇਆਂ ਨੂੰ ਗਏ ਹੋਏ ਆ, ਪਰ ਪਰ ਤੁਸੀਂ ਕਿਉਂ ਨਹੀਂ ਜਾਂਦੇ ਪਏ ਨਾਲ? ਇਹ ਦੱਸੋ ਮੈਨੂੰ।
ਤੁਸੀਂ ਜਿਹੜਾ ਜੇ ਕੋਈ ਵੀ ਗਲਤ ਕੰਮ ਆ ਤੁਸੀਂ ਉਹਦੇ ਖਿਲਾਫ ਹੋ।
ਹਾਂ, ਖਿਲਾਫ ਹੈ।
ਚਲੋ ਫਿਰ ਆ ਜਾਣਗੇ ਡਿਪਟੀ ਸਾਹਿਬ, ਪਤਾ ਲੱਗ ਜੂਗਾ ਜੀ।
ਓਕੇ ਓਕੇ ਸਰ, ਜੀ ਆਇਆਂ ਨੂੰ। ਹੋਰ ਦੱਸੋ।
ਬ- ਠੀਕ ਹੈ ਸਰ।
ਜੀ ਮੈਂ ਹੁਣੇ ਆਇਆ ਦੇਖ ਨਹੀਂ, ਕੁਝ ਨਹੀਂ ਪਤਾ ਹਲੇ ਫਿਲਹਾਲ।
ਤੇ ਸਰ ਕੁਝ ਪਤਾ ਲੱਗਿਆ ਕੁਝ? ਮੇਰੇ ਕੋਲ ਤੇ ਸਰ ਕਿੱਥੋਂ ਦੇ ਆਈ ਪੁਲਿਸ? ਸਰ ਕੁਝ ਬਾਹਰੋਂ ਆਈ ਪੁਲਿਸ ਜੀ?
ਮੈਂ ਹੁਣੇ ਆਇਆ, ਵੈਰੀਫਾਈ ਕਰ ਰਿਹਾ ਜੀ, ਪਤਾ ਕਰ।
ਠੀਕ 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 ਹੈ ਸਰ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।